ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦੀ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਤੁਹਾਨੂੰ ਲੈ ਕੇ ਪਹੁੰਚੇ ਆ ਮਿੱਤਰੋ ਸ਼ਹਿਰ ਕੋਟਕਪੂਰਾ, ਦੇਵੀ ਵਾਲਾ ਰੋਡ। ਘਰੇਲੂ ਨਹੀਂ, ਬਾਈ ਹੁਣਾਂ ਦਾ ਵਪਾਰ ਦਾ ਕੰਮ ਆ ਮਿੱਤਰੋ। ਤੇ ਅੱਜ ਬਾਈ ਹੁਣਾਂ ਦੇ ਕੋਲੇ ਦੋ ਪਸ਼ੂ ਧਨ ਆ ਬਾਈ। ਦੇਵੀ ਵਾਲੇ ਰੋਡ ਤੇ ਪੱਠਿਆਂ ਵਾਲੀ ਟਾਲ ਦੇ ਉੱਤੇ ਬਾਈ ਹੁਣਾਂ ਦਾ ਰਹਿਣ ਬਸੇਰਾ ਵਾ ਮਿੱਤਰੋ। ਔਰ ਇਹ ਦੋਵੇਂ ਮੱਝਾਂ ਬਾਈ ਹੁਣਾਂ ਦੇ ਕੋਲੇ ਗੱਭਣਾਂ ਝੋਟੀਆਂ, ਦੂਜਾ ਦੂਜਾ ਸੂਆ ਸੂਣ ਵਾਲੀਆਂ, ਕਰਮ ਵਾਲੀਆਂ ਤੇ 5 ਤੋਂ 10 ਦਿਨ ਤੱਕ ਕੱਚੀਆਂ ਦੋਵੇਂ। ਦੁੱਧ ਦਾ ਬਾਈ ਰਿਕਾਰਡ 10 ਤੋਂ ਲੈ ਕੇ 12 ਕਿਲੋ ਦੇ ਕਰੀਬ ਜੇ ਹੈਗਾ ਦੋਵਾਂ ਮਈਆਂ ਦਾ। ਆਹ ਝੋਟੀ ਦਾ ਰਿਕਾਰਡ 13-14 ਕਿਲੋ ਦਾ ਦੱਸਿਆ ਬਾਈਆਂ ਨੇ ਦੂਜੇ ਨੰਬਰ ਵਾਲੀ ਦਾ। ਸੋਹਣੀਆਂ ਥਣ ਹਵਾਨੇ ਦੀਆਂ, ਚੰਗੀ ਤਿਆਰੀ ਵਾਲੀਆਂ, ਸਿੰਗਾਂ ਦੀ ਬਰੀਕੀ ਵਾਲੀਆਂ, ਕਾਗਜ਼ੀ ਚਮੜੀ ਵਾਲੀਆਂ, ਥਣ ਲੇਵੇ ਵੱਲੋਂ ਓਕੇ ਦੀ ਰਿਪੋਰਟ। 5 ਫੁੱਟ ਦੇ ਕਰੀਬ ਕੱਦ ਵਾਲੀਆਂ ਬਾਈ ਆਂਦੇ ਆ ਬਾਈ ਆਪ, ਬਾਕੀ ਜਾ ਕੇ ਤੁਸੀਂ ਵੇਖ ਲਿਆ ਜੇ, ਕਿਉਂਕਿ ਮੈਂ ਦੀਵਾਲੀ ਦੇ ਕਾਰਨ ਅੱਜ ਰੂਟ ਤੇ ਨਹੀਂ ਗਾ, ਇਸ ਕਰਕੇ ਭਰਾਵਾਂ ਨੇ ਵੀਡੀਓ ਭੇਜੀ ਤੇ ਉਹ ਆਂਦੇ ਬਾਈ ਅੱਜ ਪਾਉਣੀ ਪਾਉਣੀ ਆ, ਕਿਉਂਕਿ ਵਪਾਰੀ ਨੂੰ ਹੁੰਦਾ ਬਾਈ ਦੀਵਾਲੀ ਵਾਲੇ ਦਿਨ ਕੋਈ ਬੋਹਣੀ ਕਰ ਲਗੇ, ਨਫੇ ਦੀ ਗੱਲ ਨਹੀਂ ਹੁੰਦੀ। ਤਿਉਹਾਰ ਵਾਲੇ ਦਿਨ ਅਗਲੇ ਨੂੰ ਇਹ ਹੁੰਦਾ ਵੀ ਕੋਈ 2 ਰੁਪਈਏ ਆਪਾਂ ਵੱਟ ਲਈਏ ਬਾਈ। ਤੇ ਫਿਰ ਤੁਸੀਂ ਬਾਈਆਂ ਦੇ ਨਾਲ ਜ਼ਰੂਰ ਰਾਬਤਾ ਕਾਇਮ ਕਰ ਲਿਆ ਜੇ ਜਿਨ੍ਹਾਂ ਨੇ ਦੋਵੇਂ ਮਈਆਂ ਲੈਣੀਆਂ। ਨੰਬਰ ਹੈਗਾ ਬਾਈਆਂ ਦਾ 7719635151, 7719635151। ਧੰਨਵਾਦ।